ਚੋਣਾਂ ਦੇ ਨਤੀਜਿਆਂ ਦਾ ਹੁਣ ਜਿਹੜਾ ਹੈ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਵੋਟਾਂ ਦੀ ਗਿਣਤੀ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸ਼ੁਰੂ ਹੋ ਗਈ ਹੈ ਤੇ ਬਹੁਤ ਛੇਤੀ ਹੀ ਰਿਜ਼ਲਟ ਆਉਣ ਦੀ ਵੀ ਉਮੀਦ ਹੈ। Patiala ਦੀ ਗੱਲ ਕਰੀਏ ਤਾਂ Patiala ਲੋਕ ਸਭਾ ਸੀਟ ਦੇ ਉੱਤੇ ਕੁੱਲ ਛੱਬੀ ਉਮੀਦਵਾਰ ਖੜੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਆਪਾਂ ਇਹ ਕਹਿ ਲਈਏ ਕਿ ਚਾਰ ਉਮੀਦਵਾਰਾਂ ਦਾ ਜਿਹੜਾ ਵਕਾਰ ਹੈ ਉਹ ਦਾਅ ਤੇ ਲੱਗਿਆ ਹੋਇਆ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਮਹਾਰਾਣੀ ਪ੍ਰਨੀਤ ਕੌਰ ਦੀ, ਜਿਹੜੇ ਕਿ ਇੱਥੋਂ ਚਾਰ ਵਾਰ ਮੈਂਬਰ ਆਫ ਪਾਰਲੀਮੈਂਟ ਰਹਿ ਚੁੱਕੇ ਨੇ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੇ ਉਹਨਾਂ ਨੂੰ ਪਛਾੜ ਦਿੱਤੀ ਸੀ ਅਤੇ Patiala ਲੋਕ ਸਭਾ ਸੀਟ ਜਿੱਤ ਲਈ ਸੀ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਫੇਰ ਇੱਕ ਵਾਰ Patiala ਲੋਕ ਸਭਾ ਉਹ ਮੈਂਬਰ ਬਣੇ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਤੋਂ ਅਤੇ ਮਹਾਰਾਣੀ ਪ੍ਰਨੀਤ ਕੌਰ ਭਾਰਤੀ ਜਨਤਾ ਪਾਰਟੀ ਤੋਂ ਆਹਮਣੇ ਸਾਹਮਣੇ ਜਿਹੜੇ ਨੇ ਮੈਦਾਨ ਵਿੱਚ ਨੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਬੀਰ ਸਿੰਘ, ਜਿਹੜੇ ਕਿ ਪੰਜਾਬ ਦੇ ਸਿਹਤ ਮੰਤਰੀ ਵੀ ਹਨ, ਉਹਨਾਂ ਦਾ ਵੀ ਚੋਣ ਵਕਾਰ ਦਾਅ ਤੇ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਤੋਂ ਐਨ ਕੇ ਸ਼ਰਮਾ, ਉਹਨਾਂ ਦਾ ਵੀ ਜਿਹੜਾ ਵਕਾਰ ਦਾਅ ਤੇ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ ਕਈ ਹੋਰ ਪਾਰਟੀਆਂ ਤੋਂ ਇਲਾਵਾ ਆਪਾਂ ਗੱਲ ਕਰ ਲਈਏ, ਲਗਭਗ ਬਾਈ ਉਮੀਦਵਾਰ ਹੋਰ ਵੀ ਨੇ ਜਿਨ੍ਹਾਂ ਦਾ ਵਕਾਰ ਦਾਅ ਤੇ ਹੈ। ਕੌਣ ਕਿੰਨੀਆਂ ਵੋਟਾਂ ਲੈ ਕੇ ਜਾਵੇਗਾ, ਇਹ ਤਾਂ ਦੁਪਹਿਰ ਤੱਕ ਜਾਂ ਸ਼ਾਮ ਤੱਕ ਹੀ ਸਾਫ਼ ਹੋ ਪਾਏਗਾ। ਫਿਲਹਾਲ ਜਿਹੜੀ ਚੋਣਾਂ ਦੀ ਗਿਣਤੀ ਹੈ ਉਹ ਸ਼ੁਰੂ ਹੋ ਚੁੱਕੀ ਹੈ।